ਸੁਣਦੇ ਹੀ ਪਏ ਹਾਂ ਆਪਾਂ, ਅਹ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤਾਂ ਕਿਵੇਂ ਦਾ ਅੱਜ ਇੱਕ ਮਨ 'ਚ ਦੁੱਖ ਹੈ?
ਅੱਜ ਜੀ ਮੈਨੂੰ ਬਹੁਤ ਦੁੱਖ ਲੱਗਾ ਵਾ। ਕੱਲ੍ਹ ਦਾ ਬੜਾ ਦੁੱਖ ਲੱਗਾ ਮੈਨੂੰ। ਕੱਲ੍ਹ ਦਾ ਸੁਣ ਕੇ ਨਾ ਮੁੰਡਿਆਂ ਮੈਨੂੰ ਦੱਸਿਆ ਇਹਦੇ ਵਿੱਚ ਮੋਬਾਈਲ 'ਚ, ਆਂਦੇ ਬਾਪੂ ਦੀ ਡੈਥ ਹੋ ਗਈ ਆ। ਮੈਨੂੰ ਬੜਾ, ਮੈਂ ਤੁਸੀਂ ਮੰਨਣਾ, ਮੈਂ ਬਾਹਰ ਜਾ ਕੇ ਰੋਇਆ ਵੀ ਬਾਬਾ, ਬਾਈਪਾਸ ਤੇ ਜਾ ਕੇ ਬੜਾ ਰੋਇਆ। ਬਹੁਤ ਬੰਦੇ ਚੰਗੇ, ਬਹੁਤ ਹੀਰੇ ਸੀ ਬੰਦੇ।
ਕਹਿੰਦੇ ਬਾਂਹ ਫੜਦੇ ਸੀ ਸਾਰਿਆਂ ਦੀ।
ਸਭ ਦੀ ਬਾਂਹ ਫੜਦੇ ਜੀ। ਤਿੰਨ ਚਾਰ ਘੰਟੇ ਮੈਂ ਲਗਾਤਾਰ ਭੱਜਣਾ ਤੇ ਮੁੜ ਕੇ ਮੈਂ ਆਖਿਆ, ਮਹਾਰਾਜ ਕਿਤੇ ਬਾਪੂ ਨੂੰ ਮਿਲਾਓ ਕਿਤੇ। ਸੱਚੇ ਪਾਤਸ਼ਾਹ ਨੇ ਬਾਪੂ ਨੂੰ ਮਿਲਾਤਾ, ਮੁੜ ਕੇ ਇੱਥੇ ਮਿਲਾਇਆ।
ਘੋੜੀ ਵੀ ਰੱਖੀ ਸੀ ਤੁਸੀਂ ਤੇ ਇੱਕ ਆਪਣੇ ਸ਼ੌਂਕ?
ਇਹੋ ਜੀ ਘੋੜੀਆਂ ਮੇਰੇ ਕੋਲ ਦੋ ਹੀ ਯਾਰ।
ਹਾਂ।
ਇੱਕ ਘੋੜੀ ਤੇ ਮੇਰੇ ਨਾਲ ਹੀ ਭੱਜਦੀ ਸੀ, ਬਹੁਤ ਵਧੀਆ ਭੱਜਦੀ ਸੀ ਉਹ ਨਾਲ। ਜਿੱਥੇ ਮੈਂ ਨਾ ਖਲੋ ਜਾ, ਉੱਥੇ ਖਲੋ ਜਾਂਦੀ।
ਜਿੱਥੇ ਅੱਜ ਵੈਟਰਨ ਐਥਲੀਟ ਬਾਪੂ ਫ਼ੌਜਾ ਸਿੰਘ ਹਰਾਂ ਦੀ ਡੈਥ ਤੋਂ ਬਾਅਦ ਇੱਕ ਜਿਵੇਂ ਕਹਿ ਲਈਏ ਇੱਕ ਸੋਗ ਆ, ਉਹਨਾਂ ਲੋਕਾਂ ਦੇ ਵਿੱਚ ਸੋਗ ਆ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਸੀ। ਕਿਤੇ ਨਾ ਕਿਤੇ ਹਰ ਇੱਕ ਉਸ ਇਨਸਾਨ ਨਾਲ ਦੇ ਮਨ ਦੇ ਵਿੱਚ ਵੀ ਅੱਜ ਦੁੱਖ ਆ ਕਿ ਜਿੰਨੀ ਸੇਵਾ ਬਾਪੂ ਫ਼ੌਜਾ ਸਿੰਘ ਹਰਾਂ ਨੇ ਲੋਕਾਂ ਵਾਸਤੇ ਕੀਤੀ, ਜਿੱਥੇ ਆਪਣੀ ਦੌੜ ਤੋਂ ਇੱਕ ਆਪਣੀ ਪਛਾਣ ਤਾਂ ਬਣਾਈ ਬਣਾਈ, ਉੱਥੇ ਹੀ ਲੋਕਾਂ ਦੀ ਸੇਵਾ ਵੀ ਕੀਤੀ। ਲੇਕਿਨ ਇੱਕ ਖਾਸ ਗੱਲ ਹੋਰ ਆ ਕਿ ਵੈਟਰਨ ਐਥਲੀਟਸ ਨੂੰ ਨਾਲ ਜੋੜਿਆ ਵੀ, ਇਸ ਇਹ ਕਹਿ ਸਕਦੇ ਆ ਇਸ ਮਿਸ਼ਨ ਦੇ ਉੱਤੇ ਜੋੜਿਆ ਕਿ ਉਹ ਆਉ- ਥੱਕ ਕੇ ਹਾਰਨ ਨਾ, ਬਲਕਿ ਅੱਜ ਵੀ ਉਹ ਖੇਡਣ। ਤੇ ਉਹਨਾਂ ਦੇ ਵਿੱਚੋਂ ਇੱਕ ਬਲਵੰਤ ਸਿੰਘ ਨੇ ਮੇਰੇ ਨਾਲ, ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਨੇੜਲੇ ਪਿੰਡ ਦੇ ਨੇ ਬਲਵੰਤ ਸਿੰਘ। ਅਹ, ਬਲਵੰਤ ਸਿੰਘ ਜੀ, ਪਹਿਲੇ ਤੇ ਮੈਂ ਤੁਹਾਨੂੰ ਇਹੀ ਅਹ, ਪੁੱਛਣਾ ਚਾਹਾਂਗਾ ਕਿ ਬਾਪੂ ਫ਼ੌਜਾ ਸਿੰਘ ਹਰਾਂ ਦੀ ਜਿਵੇਂ ਸੁਣਦੇ ਹੀ ਪਏ ਹਾਂ ਆਪਾਂ, ਅਹ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤਾਂ ਕਿਵੇਂ ਦਾ ਅੱਜ ਇੱਕ ਮਨ 'ਚ ਦੁੱਖ ਹੈ?
ਅੱਜ ਜੀ ਮੈਨੂੰ ਬਹੁਤ ਦੁੱਖ ਲੱਗਾ ਵਾ। ਕੱਲ੍ਹ ਦਾ ਬੜਾ ਦੁੱਖ ਲੱਗਾ ਮੈਨੂੰ। ਕੱਲ੍ਹ ਦਾ ਸੁਣ ਕੇ ਨਾ ਮੁੰਡਿਆਂ ਮੈਨੂੰ ਦੱਸਿਆ ਇਹਦੇ ਵਿੱਚ ਮੋਬਾਈਲ 'ਚ, ਆਂਦੇ ਬਾਪੂ ਦੀ ਡੈਥ ਹੋ ਗਈ ਆ। ਮੈਨੂੰ ਬੜਾ, ਮੈਂ ਤੁਸੀਂ ਮੰਨਣਾ, ਮੈਂ ਬਾਹਰ ਜਾ ਕੇ ਰੋਇਆ ਵੀ ਬਾਬਾ, ਬਾਈਪਾਸ ਤੇ ਜਾ ਕੇ ਬੜਾ ਰੋਇਆ। ਚਲੋ ਮਰਨਾ ਤਾਂ ਆਪ ਅਸੀਂ ਵੀ ਆ, ਪਰ ਉਹ ਬਹੁਤ ਬੰਦੇ ਚੰਗੇ, ਬਹੁਤ ਹੀਰੇ ਸੀ ਬੰਦੇ।
ਕਹਿੰਦੇ ਬਾਂਹ ਫੜਦੇ ਸੀ ਸਾਰਿਆਂ ਦੀ।
ਸਭ ਦੀ ਬਾਂਹ ਫੜਦੇ ਸੀ। ਉਹਦੇ ਨਾਲ ਦੇ ਬੰਦੇ ਜਿਹੜੇ ਸੀ ਨਾ, ਭਾਜੀ ਵਰਗੇ, ਰਣਜੀਤ ਵਰਗੇ, ਇਹ ਰਛਪਾਲ ਵਰਗੇ, ਉਹ ਬੜੀ ਬਾਂਹ ਫੜਦੇ ਸੀ, ਬਹੁਤ ਜ਼ਿਆਦਾ ਬਾਂਹ ਫੜਦੇ। ਹਾਂਜੀ, ਤੇ ਇਹਦੇ ਨਾਲ ਤੇ ਸਗੋਂ ਅਸੀਂ ਹੱਸਦੇ ਰਹਿੰਦੇ ਨੇ। ਬਾਪੂ ਜੀ ਜਾ ਕੇ ਮੱਥਾ ਟੇਕਣਾ, ਮੈਂ ਗੋਡੀ ਹੱਥ ਮੈਂ ਗੋਡੇ ਘੁੱਟਣੇ ਬਾਪੂ ਜੀ ਦੇ ਬਹੁਤ ਜ਼ਿਆਦਾ, ਜਿੱਥੇ ਮਿਲਣਾ ਉੱਥੇ ਗੋਡੇ ਘੁੱਟਣੇ। ਮੈਂ ਨਾ ਚਲੋ ਮਾਲਕਾ ਕਿਤੇ ਇਹਨਾਂ ਵਾਂਗੂ ਸਾਡੇ ਵੀ ਕਿਤੇ ਚਲੋ ਟਾਈਮ ਸਫਲ ਹੋ ਜਾਏ ਕਿਤੇ। ਤੇ ਬਹੁਤ ਦੁੱਖ ਲੱਗਾ ਭਾਈ, ਬਹੁਤ ਜ਼ਿਆਦਾ।
ਕਿਉਂਕਿ ਤੁਸੀਂ ਕੋਈ ਖਿਡਾਰੀ ਤੇ ਹੈ ਨਹੀਂ ਇੰਟਰਨੈਸ਼ਨਲ ਕਿ ਜਿਹੜੇ ਬਾਅਦ ਚ ਵੈਟਰਨ ਖਿਡਾਰੀ ਬਣੇ। ਤੁਸੀਂ ਤੇ ਪਿੰਡ 'ਚ ਕਹਿੰਦੇ ਖੇਡਾਂ ਕਰਨ ਵਾਲੇ ਘੋੜੀ ਨਾਲ ਦੌੜ ਲਾਉਂਦੇ ਰਹੇ ਤੇ ਵੀਡੀਓ ਵੇਖ ਕੇ ਬਾਪੂ ਫ਼ੌਜਾ ਸਿੰਘ ਵੀ ਆ ਜਾਂਦੇ ਤੁਹਾਡੇ ਕੋਲ।
ਉਹਨਾਂ ਫਿਰ ਜੀ ਮੈਨੂੰ ਇੱਥੇ ਆਣ ਕੇ ਫਿਰ ਬੜਾ ਬਹੁਤ ਕੀਤਾ ਮੇਰਾ ਉਹਨਾਂ। ਹਾਂਜੀ, ਆਦਰ ਮਾਣ ਬੜਾ ਕੀਤਾ ਮੇਰਾ, ਬਹੁਤ ਆਦਰ ਮਾਣ ਕੀਤਾ। ਇੱਥੇ ਆਏ ਅੱਠ ਦਸ ਬੰਦੇ ਆਏ, ਭਾਜੀ ਹੋਣੀ, ਜਸਪਾਲ ਹੋਣੀ, ਰਣਜੀਤ ਭਾਜੀ ਹੋਣੀ, ਤੇ ਉਹਨਾਂ ਫਿਰ ਮੈਨੂੰ ਵੇਖ ਕੇ ਤੇ ਮੈਨੂੰ ਕਦੀ ਚੰਡੀਗੜ੍ਹ ਖੜਦੇ ਰਹੇ, ਕਦੀ ਜਲੰਧਰ ਖੜਦੇ ਰਹੇ, ਕਦੀ ਦਿੱਲੀ ਖੜਦੇ ਰਹੇ ਵੀ ਕਿਤੇ ਬਾਹਰ ਦਾ ਅਮਰੀਕਾ ਦਾ ਲੱਗ ਜੇ ਪ੍ਰੋਗਰਾਮ। ਉੱਥੇ ਫਿਰ ਮੈਨੂੰ ਇੱਕ ਵਾਰੀ ਨਾ ਕਰਤੀ ਅੰਗਰੇਜ਼ਾਂ ਨੇ ਕਿ ਤੂੰ ਉੱਧਰ ਹੀ ਰਹਿ ਜਾਣਾ, ਤੂੰ ਵਾਪਸ ਨਹੀਂ ਆਉਣਾ। ਤੇ ਮੁੜ ਕੇ ਫਿਰ ਫਿਰ ਉਜਰ ਕਰਦੇ ਰਹੇ, ਫਿਰ ਉਹ ਕਰੋਨਾ ਆ ਗਈ, ਨਾਲ ਹੀ ਕਰਫਿਊ ਲੱਗ ਗਏ ਤੇ ਨਹੀਂ ਗੱਲ ਬਣੀ।
ਤੁਸੀਂ ਖੁਦ ਮੈਡਲਾਂ ਦੀ ਮੈਂ ਵੇਖਦਾ ਪਿਆ ਪੂਰੀ ਝੜੀ ਲਾਈ ਹੈ, ਕਿੰਨੇ ਕੁ ਕੰਪੀਟੀਸ਼ਨ ਹੁਣ ਤੱਕ ਖੇਡ ਚੁੱਕੇ ਹੋਵੋਗੇ, ਕੋਈ ਯਾਦ ਹੈ ਗਿਣਤੀ?
ਅਤੇ ਹੁਣ ਸੀਗਾ ਤਾਂ ਪਤਾ ਹੀ ਕੋਈ ਨਾ, ਵੇਖ ਲਓ ਤਿੰਨ ਚਾਰ ਸੌ ਮੈਡਲ ਹੋ ਗਿਆ, ਪਤਾ ਨਹੀਂ ਵੀ ਕਿੱਥੇ ਕਿੱਥੇ ਲਾਏ ਆ। ਇੱਥੇ ਭੁੱਲ ਗਏ ਵੀ ਫਲਾਣੀ ਜਗ੍ਹਾ ਲਾਏ ਆ, ਢਿੰਗੜੀ ਜਗ੍ਹਾ ਲਾਏ ਆ। ਨਹੀਂ ਪਤਾ ਲੱਗਦਾ ਵੀ ਕਿੱਥੇ ਕਿੱਥੇ ਲਾਏ ਆ। ਹਾਂਜੀ,
ਇੱਕ ਆਪਣੇ ਆਪ 'ਚ ਮਾਣ ਮਹਿਸੂਸ ਹੁੰਦਾ ਫਿਰ?
ਤੇ ਬਹੁਤ ਜਦੋਂ ਜੀ ਮੈਂ ਦੌੜ ਕੇ ਆਉਂਦਾ ਨਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਮੁੰਡਿਆਂ ਵੱਲ ਵੇਖ ਕੇ ਵੀ ਮੁੰਡੇ ਵੀ ਮੇਰੇ ਵਾਂਗੂ ਭੱਜਣ। ਮੈਨੂੰ ਬੜਾ ਚਾਅ ਚੜ੍ਹਦਾ ਵਾ ਮੁੰਡਿਆਂ ਵੱਲ ਵੇਖ ਕੇ ਵੀ ਆਹ ਵੀ ਮੁੰਡਾ ਜਿਹੜਾ ਵਾ ਖਿਡਾਰੀ ਬਣੂਗਾ, ਆਹ ਵੀ ਮੁੰਡਾ ਖਿਡਾਰੀ ਬਣੂਗਾ। ਮੈਂ ਆਪ ਸਗੋਂ ਆਖ ਦਿੰਦਾ, ਓਏ ਭੱਜਿਆ ਕਰੋ ਤੇ ਨਸ਼ੇ ਵੱਲ ਨਾ ਜਾਇਓ, ਨਸ਼ੇ ਵੱਲ ਤੇ ਬਿਲਕੁਲ ਨਾ ਜਾਇਓ। ਵੇਖ ਲਓ ਮੇਰੀ ਸਾਰੀ ਉਮਰ ਲੰਘ ਗਈ ਇਸੇ ਤਰ੍ਹਾਂ, ਮੈਂ ਅੱਜ ਤੱਕ ਨਸ਼ਾ ਨਹੀਂ ਤੇ ਨਾ ਮੈਂ ਕਰਨਾ ਹੀ ਆ। ਮੇਰੇ ਕਾਕੇ ਵੀ ਨਹੀਂ ਕਰਦੇ, ਕੋਈ ਨਸ਼ਾ ਨਹੀਂ ਕਰਦੇ ਮੇਰੇ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੇ ਜੀ ਹੁਣ ਇਸ ਵੇਲੇ ਤਿਹੱਤਰ ਸਾਲ ਹੋਣ ਲੱਗਾ, ਤਿਹੱਤਰਵਾਂ ਸਾਲ ਆ ਮੈਨੂੰ ਲੱਗਾ।
ਕਹਿੰਦੇ ਸੱਤ ਅੱਠ ਸਾਲ ਪਹਿਲੇ ਮਿਲੇ ਬਾਬਾ ਬਾਪੂ ਹੋਰੀ ਇੱਥੇ ਆ ਕੇ ਤੁਹਾਨੂੰ, ਤੇ ਅੱਜ ਚਲੋ ਦੁੱਖ ਦੀ ਘੜੀ ਹੈ ਕਿ ਉਹ ਸਾਡੇ ਵਿਚਕਾਰ ਨਹੀਂ ਆ, ਆਪਾਂ ਉਹਨਾਂ ਦੀ ਹੀ ਗੱਲ ਕਰਦੇ ਪਏ ਹਾਂ।
ਹਾਂਜੀ ਹਾਂਜੀ,
ਕਿਵੇਂ ਕਿਰਦਾਰ ਵੇਖਦੇ ਹੋ ਬਾਪੂ ਹੋਰਾਂ ਦਾ, ਲੋਕਾਂ ਨੂੰ ਕਿਵੇਂ ਮਿਲਦੇ ਸੀ ਜਾਂ ਕਿਵੇਂ ਦਾ ਇੱਕ
ਬਹੁਤ ਵਧੀਆ ਮਿਲਦੇ, ਬਹੁਤ। ਉਹਦਾ ਸਤਿਕਾਰ ਹੀ ਇੰਨਾ ਕਿ ਦੁਨੀਆ ਕਰਦੀ, ਸਾਰਿਆਂ ਉਹਨਾਂ ਤੋਂ ਵੱਡਾ ਸੀ ਤੇ ਸਾਰੀ ਜਾ ਕੇ ਉਹਦੇ ਗੋਡਿਆਂ ਨੂੰ ਹੱਥ ਹੀ ਲਾਉਂਦੇ ਸੀ। ਸਭ ਜਿੰਨੇ ਨਿਸ- ਨਮਸਕਾਰ ਹੀ ਕਰਦੇ ਸੀ, ਸਭ ਜਿੰਨੇ ਵੀ ਦੁਨੀਆ ਤੇ ਸੀ ਨਾ, ਉਹਦੀ ਉਮਰ ਦਾ ਤਾਂ ਹੈ ਨਹੀਂ ਕੋਈ ਵੀ, ਤੇ ਸਾਰੇ ਸਤਿਕਾਰ ਹੀ ਕਰਦੇ ਸੀ ਉਹਨਾਂ ਦਾ। ਤੇ ਬਹੁਤ ਵਧੀਆ ਬੰਦਾ ਜੀ, ਬਹੁਤ ਵਧੀਆ।
ਇੱਕ ਉਤਸ਼ਾਹ ਵੀ ਮਿਲਦਾ ਸੀ ਨਾ ਕਿ ਮਤਲਬ ਜੇ ਇਹ ਭੱਜਦੇ ਭੱਜਦੇ ਆ ਹੁਣ ਤੱਕ ਤੇ ਆਪਾਂ ਕਿਉਂ ਨਹੀਂ ਕਰਦੇ,
ਹਾਂਜੀ ਹਾਂਜੀ, ਇੱਦਾਂ ਹੀ ਇੱਦਾਂ ਹੀ ਆ।
ਕਿ ਜੇ ਇਹ ਦੌੜ ਲੈਂਦੇ ਆ ਤੇ ਜੇ ਇਹ ਕੰਪੀਟੀਸ਼ਨ ਖੇਡ ਲੈਂਦੇ ਦੂਰ ਦੁਰਾਡੇ ਜਾ ਕੇ ਤੇ ਅਸੀਂ ਕਿਉਂ ਨਹੀਂ।
ਤੇ
ਇਹ ਇਹਦੇ ਇੱਕ ਹੌਸਲਾ ਜ਼ਿਆਦਾ ਹੁੰਦਾ ਸੀ ਨਾ ਤੁਹਾਨੂੰ।
ਬੜਾ ਹੌਸਲਾ ਜੀ। ਮੈਂ ਕਿਹਾ ਵੇਖੋ ਬਾਪੂ ਜੀ ਭੱਜਦੇ ਤੇ ਸਾਨੂੰ ਕੀ ਹੋਣ ਡਿਆ, ਅਸੀਂ ਵੀ ਚੱਕਦੇ ਨੇ ਫੱਟੇ ਫਿਰ ਆਪ ਵੇਖੀ ਜਾਓ।
ਹਾਂਜੀ, ਤੇ ਮੈਂ ਤੇ ਸਹੀ ਪੁੱਛਦਾ ਤੇ ਮੈਂ ਤੇ ਤੁਹਾਨੂੰ ਵੀ ਆਖੂ ਸਵੇਰੇ ਥੋੜੀ ਤੁਸੀਂ ਵੀ ਲਾਇਆ ਕਰੋ।
ਬਿਲਕੁਲ।
ਤੇ ਸਰੀਰ ਬਿਲਕੁਲ ਫਿੱਟ ਫਾਟ ਰਹੂਗਾ, ਬਿਲਕੁਲ ਵੇਖ ਲਓ।
ਬਿਲਕੁਲ, ਤੁਹਾਡੀ ਨਸੀਹਤ ਬਹੁਤ ਵਧੀਆ ਵਾ, ਮੈਂ ਕੋਸ਼ਿਸ਼ ਕਰਾਂਗਾ ਇਹਨੂੰ ਅਪਣਾਉਣ ਦੀ। ਲੇਕਿਨ ਮੈਂ ਫਿਰ ਤੁਹਾਡੇ ਤੇ ਆ ਜਾਣਾ ਕਿ ਬਲਵੰਤ ਸਿੰਘ ਹੋਰਾਂ ਨੂੰ ਜਦੋਂ ਗੱਲ ਕਰਦੇ ਬਲਵੰਤ ਸਿੰਘ ਨੂੰ, ਇਹ ਖੇਡਾਂ ਵੱਲ ਤੁਰ ਕਿੱਦਾਂ ਪਏ?
ਹਾਂਜੀ ਹਾਂਜੀ।
ਘਰ ਦੇ ਵਿੱਚ ਕੰਮਕਾਰ ਕਰਦੇ ਕਰਦੇ ਕਦੋਂ ਮਤਲਬ ਇੱਕ ਖੇਡਾਂ ਵੱਲ ਰੁਝਾਨ ਹੋ ਗਿਆ?
ਇਹ ਜੀ ਸਾਹਿਬ ਜੀ, ਮੇਰਾ ਨਾ ਸ਼ੁਰੂ ਤੋਂ ਹੀ ਖਿਆਲ ਇਹੋ ਹੀ, ਮੈਂ ਪੱਚੀ ਸਾਲ ਕਬੱਡੀ ਖੇਡੀ ਆ ਤੇ ਬਸ ਹੱਥ ਲਾਉਣਾ ਤੇ ਉੱਡ ਜਾਣਾ ਆਣ ਕੇ। ਤੇ ਉਦੋਂ ਦਿੰਦੇ ਸਾਨੂੰ ਕੀ ਕੋਈ ਰੁਪਈਆ ਕੋਈ ਦਿੰਦਾ ਪੰਜਾਹ ਪੈਸੇ, ਪੱਚੀ ਪੈਸੇ, ਉਦੋਂ ਹੈਗੇ ਸੀ ਸਾਰੇ ਦਵਾਨੀਆਂ ਚਵਾਨੀਆਂ ਤੇ ਮੋਰੀ ਵਾਲੇ ਪੈਸੇ, ਘੋੜੇ ਵਾਲੇ ਪੈਸੇ, ਇਹੋ ਜਿਹੇ ਸਾਨੂੰ ਦਿੰਦੇ ਤੇ ਮੈਨੂੰ ਸੱਤ ਅੱਠ ਰੁਪਈਏ ਹੋ ਜਾਂਦੇ। ਮੈਨੂੰ ਆਖਣਾ ਉੱਤੋਂ ਦੀ ਆ, ਉਦੋਂ ਉੱਤੋਂ ਦੀ ਜਾਂਦੇ ਸੀ।
ਸੱਤ ਅੱਠ ਰੁਪਈਏ ਵੀ ਬੜੇ ਹੁੰਦੇ ਸੀ ਉਦੋਂ।
ਆ ਉਦੋਂ ਮੈਨੂੰ ਸੱਤ ਅੱਠ ਰੁਪਈਏ ਹੋ ਜਾਂਦੇ, ਫਿਰ ਦੋ ਰੁਪਈਏ ਸਾਨੂੰ ਟੀਮ ਵੱਲੋਂ ਵੀ ਆ ਜਾ ਕਰਨੇ, ਦਸ ਰੁਪਈਏ ਦੇਣੇ ਕਿਸੇ ਨੂੰ, ਵੀਹ ਦੇਣੇ ਟੀਮ ਵੱਲੋਂ, ਤੇ ਅੱਠ ਦਸ ਰੁਪਈਏ ਹੋ ਜਾਂਦੇ ਉਹਨਾਂ ਦਿਨਾਂ 'ਚ। ਫਿਰ ਘਰ ਲਿਆ ਕੇ ਮਾਂ ਨੂੰ ਦੇਣੇ ਵੀ ਆਹ ਲਾ ਬੀਬੀ, ਤੇ ਵਿੱਚੋਂ ਦੋ ਤਿੰਨ ਰੁਪਈਏ ਰੱਖ ਲੈਣੇ, ਬਾਕੀ ਉਹਨਾਂ ਨੂੰ ਦੇ ਦੇਣੇ। ਤੇ ਬੜਾ ਬਹੁਤ ਹੀ ਉਹਦੇ ਸਿਦਕ ਬੜਾ ਸੀ ਉਹਨਾਂ ਰੁਪਈਆਂ, ਬਹੁਤ ਜ਼ਿਆਦਾ ਸਿਦਕ ਸੀ। ਬਾਅਦ ਫਿਰ ਮੈਂ ਨਾ ਮੇਰਾ ਵਿਆਹ ਹੋ ਗਿਆ, ਫਿਰ ਮੈਂ ਵੀਹ ਕੁ ਸਾਲ ਵਿੱਚੋਂ ਸਭ ਕੁਛ ਛੱਡਤਾ। ਫਿਰ ਮੈਂ ਨਾ ਇਹਨਾਂ ਦੀ ਦੌੜ ਵੇਖੀ, ਬਾਪੂ ਜੀ ਦੌੜ ਵੇਖੀ, ਤੇ ਮੈਂ ਆਖਿਆ ਯਾਰ ਐਡੇ ਬਜ਼ੁਰਗ ਭੱਜਣ ਡਏ ਆ, ਯਾਰ ਮੈਨੂੰ ਕੀ ਹੋਣ ਡਿਆ ਵਾ। ਮੈਂ ਭਾਜੀ ਉੱਠ ਕੇ ਮਨੇਰੇ ਤਿੰਨ ਵਜੇ ਚਾਲੂ ਹੋ ਜਾਣਾ ਦੌੜਨ ਲੱਗਿਆ, ਦੋ ਵਜੇ, ਇੱਕ ਵਜੇ ਹੀ ਜਿਉਂ ਪੈਣਾ ਹੀ ਓ, ਤੇ ਤਿੰਨ ਚਾਰ ਘੰਟੇ ਮੈਂ ਲਗਾਤਾਰ ਭੱਜਣਾ। ਤੇ ਮੁੜ ਕੇ ਮੈਂ ਆਖਿਆ ਮਹਾਰਾਜ ਕਿਤੇ ਬਾਪੂ ਨੂੰ ਮਿਲਾਓ ਕਿਤੇ, ਸੱਚੇ ਪਾਤਸ਼ਾਹ ਨੇ ਬਾਪੂ ਨੂੰ ਮਿਲਾਤਾ, ਮੁੜ ਕੇ ਇੱਥੇ ਮਿਲਾਇਆ।
ਘੋੜੀ ਵੀ ਰੱਖੀ ਸੀ ਤੁਸੀਂ ਤੇ ਇੱਕ ਆਪਣੇ ਸ਼ੌਂਕ ਨੂੰ?
ਇਹੋ ਜੀ ਘੋੜੀਆਂ ਮੇਰੇ ਕੋਲ ਦੋ ਹੀ ਸਰ, ਇੱਕ ਘੋੜੀ ਤੇ ਮੇਰੇ ਨਾਲ ਹੀ ਭੱਜਦੀ ਸੀ, ਬਹੁਤ ਵਧੀਆ ਭੱਜਦੀ ਸੀ ਉਹ ਨਾਲ, ਜਿੱਥੇ ਮੈਂ ਨਾ ਖਲੋ ਜਾ ਉੱਥੇ ਖਲੋ ਜਾਂਦੀ, ਜਿੱਥੇ ਮੈਂ ਨਾ ਚੱਲ ਬਈ ਚੱਲੀਏ ਹੁਣ।
ਹਾਂ,
ਆ ਡੇਰੇ ਬਾਬੇ ਨਾਨਕ ਹੀ ਦਾ ਮੈਂ ਭਜਾ ਲਿਆਉਂਦੀ ਘੋੜੀ, ਹਿਸਾਬ ਲਾ ਲਓ ਕਿੱਥੇ ਡੇਰਾ ਬਾਬਾ ਨਾਨਕ ਅਪ ਡਾਊਨ ਕਰ ਜਾਂਦਾ ਰਿਹਾ ਪੈਂਤੀ ਚਾਲੀ ਕਿਲੋਮੀਟਰ। ਤੇ ਫਿਰ ਥੱਕ ਜਾਂਦੇ ਹੁੰਦੇ, ਕਿਲੇ ਲਾਗੇ ਆਣ ਕੇ ਖਲੋ ਜਾਂਦੇ ਹੁੰਦੇ, ਤੇ ਮੈਂ ਆ ਜਾਂਦਾ ਹੁੰਦਾ ਘਰ ਨੂੰ। ਉਹ ਫਿਰ ਘੰਟਾ, ਹਾਂਜੀ, ਘੋੜੀ ਥੱਕ ਜਾਂਦੀ।
ਘੋੜੀ ਘੋੜੀ ਥੱਕ ਜਾਂਦੀ ਸੀ ਤੇ ਤੁਸੀਂ ਵੀ ਆ ਜਾਂਦੇ।
ਤੇ ਮੈਂ ਫਿਰ ਗਿੱਜੀ ਸੀ ਮੇਰੇ ਨਾਲ, ਤੇ ਮੈਂ ਉਹਨੂੰ ਆਹੁੰਦਾ ਹੁੰਦਾ ਵੀ ਤੂੰ ਹੁਣ ਆ ਜੀ ਛੰਨੋ, ਤੇ ਉਹਨੇ ਫੁੜਕਣਾ ਮਾਰ ਕੇ ਤੇ ਪੈਰ ਨੂੰ ਆਖਣਾ ਵੀ ਚੱਲ ਹੁਣ ਤੂੰ, ਮੈਂ ਆ ਜਾਊਂਗੀ। ਉਹਨੇ ਘੰਟੇ ਡੇਢ ਘੰਟੇ ਪਿੱਛੋਂ ਆ ਜਾਣਾ। ਬੜਾ ਭਜਾਇਆ ਜੀ, ਬੜਾ ਸਾਥ ਦਿੱਤਾ ਘੋੜੀ ਨੇ। ਉਹਨਾਂ ਦੇ ਇਹੋ ਦੌੜ ਕਰਕੇ ਵੇਖ ਕੇ ਤੇ ਫਿਰ ਮੈਨੂੰ ਬਾਹਰਲੀ ਕੰਟਰੀ ਬਹੁਤ ਮੇਰਾ ਲੋਕ ਦੁਨੀਆ ਨੇ ਸਤਿਕਾਰ ਕੀਤਾ, ਬਹੁਤ ਮੇਰੇ ਸੱਜਣਾ ਨੇ, ਕਿਸੇ ਨੇ ਚੌਂਹਠ ਹਜ਼ਾਰ ਘਲਾਇਆ, ਕਿਸੇ ਨੇ ਦਸ ਹਜ਼ਾਰ ਘਲਾਇਆ ਬਾਹਰ ਦੇ ਮੁਲਕ ਤੋਂ, ਕਿਸੇ ਕੈਨੇਡਾ ਤੋਂ ਘਲਾਇਆ, ਅਮਰੀਕਾ ਤੋਂ ਘਲਾਇਆ, ਆਸਟ੍ਰੇਲੀਆ ਤੋਂ ਘਲਾਇਆ, ਇਸ ਤਰ੍ਹਾਂ ਕਰਕੇ ਬੜੇ ਪੈਸੇ ਦੁਨੀਆ ਨੇ ਘਲਾਏ। ਤੇ ਵੇਖ ਲਓ ਮੈਂ ਇੱਥੇ ਮਾਲਕ ਦੀ ਕਿਰਪਾ, ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ।
ਭਲਾ ਹੀ ਸੋਚੂੰਗਾ, ਜਿੱਥੋਂ ਹੀ ਦਾ ਹੋ ਜਾਵੇ ਭਲਾ ਹੀ ਸੋਚੂੰਗਾ। ਹਾਂਜੀ।
ਮਨ 'ਚ ਇੱਕ ਕੋਈ ਮਲਾਲ ਤੇ ਨਹੀਂ ਹੈਗਾ?
ਨਾ ਜੀ, ਬਿਲਕੁਲ ਕੋਈ ਮਿਲਾਵਟ ਨਹੀਂ, ਰਤੀ ਜਿੰਨਾ ਮਿਲਾਵਟ ਨਹੀਂ ਆਪਣੇ ਢਿੱਡ 'ਚ। ਅਸੀਂ ਤਾਂ ਉਹਨਾਂ ਮਾਲਕਾ ਬਾਪੂ ਚੱਲ ਗਿਆ, ਅਸੀਂ ਵੀ ਚੱਲ ਜਾਣਾ, ਭਾਵੇਂ ਹੁਣ ਸਾਨੂੰ ਲੈ ਜਾ, ਆ ਹੁਣੇ ਲੈ ਜੇ, ਭਾਵੇਂ ਅੱਖਾਂ ਮੀਟ ਦੇ, ਚੱਲ ਹੋ ਗਿਆ ਤੇ ਹੋ ਗਿਆ। ਹਾਂ, ਬੜਾ ਬਾਪੂ ਦੇ ਨਾਲ ਬੜਾ।
ਇਹ ਲੰਬੀ ਉਮਰ ਹੋਵੇ ਤੁਹਾਡੀ, ਬਾਪੂ ਦੀ ਵੀ ਲੰਬੀ ਉਮਰ ਸੀ, ਲੇਕਿਨ ਚਲੋ ਅਨਫੋਰਚੂਨੇਟਲੀ ਉਹ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਦੇਹਾਂਤ ਹੋ ਜਾਂਦਾ। ਲੇਕਿਨ ਮੈਂ ਉਮੀਦ ਇਹੀ ਕਰਦਾ ਲੰਬੀ ਉਮਰ ਹੋਵੇ ਤੁਹਾਡੀ, ਕਿਉਂਕਿ ਅਸੀਂ ਫਿਰ ਤੋਂ ਤੁਹਾਡੇ ਕੋਲ ਦੁਬਾਰਾ ਹੋਰ ਵੀ ਖਬਰਾਂ ਕਰਨ ਆਈਏ। ਲੇਕਿਨ ਮੈਂ ਫਿਰ ਇੱਕ ਸਵਾਲ ਪੁੱਛਣਾ ਚਾਹੁੰਦਾ, ਪਰਿਵਾਰ 'ਚ ਫਿਰ ਕੋਈ ਇਹ ਤਾਂ ਨਹੀਂ ਕਹਿੰਦਾ ਕਿ ਬਾਪੂ ਕਿੱਧਰ ਨੂੰ, ਇਹ ਕਿਹੜੇ ਕੰਮਾਂ 'ਚ ਪਏ ਆ ਆਪਾਂ?
ਨਾ ਜੀ, ਮੇਰੇ ਤੇ ਸਗੋਂ ਕਾਕੇ ਆਂਗੇ ਸਾਨੂੰ ਦੱਸ ਕੇ ਜਾ, ਅਸੀਂ ਤੇਰੀ ਵੀਡੀਓ ਬਣਾਈਏ ਮੁੜ ਕੇ, ਵੀ ਸਾਨੂੰ ਦੱਸ ਕੇ ਜਾ ਜ਼ਰੂਰ। ਤੇ ਫਿਰ ਇਹ ਸੁੱਤੇ ਹੁੰਦੇ, ਫਿਰ ਮੈਂ ਹਨੇਰੇ ਨਿਕਲ ਜਾਂਦਾ, ਆਉਣ ਲੱਗਿਆ ਨੂੰ ਵੀ ਫਿਰ ਪਤਾ ਲੱਗਦਾ ਇਹਨਾਂ ਨੂੰ, ਜਾਣ ਲੱਗਿਆ ਮੈਨੂੰ ਪਤਾ ਲੱਗਦਾ। ਤੇ ਹਾਲੀ ਹੀ ਤਾਂ ਮਾਲਕ ਦੀ ਕਿਰਪਾ ਵਾ। ਹੁਣ ਮੈਂ ਇਹ ਆ ਵੀ ਦੌੜ ਜਿਹੜੀ ਆ ਨਾ, ਮੈਂ ਬਤਾਲੀ ਛੱਡ ਦੇਣੀ ਆ ਤੇ ਇੱਕੀ ਤੇ ਆ ਜਾਣਾ ਹੁਣ।
ਉਹ ਉਹ ਕੀ ਮਤਲਬ ਥੋੜਾ ਜਿਹਾ?
ਇਹ ਹੁਣ ਹੌਲੀ ਹੌਲੀ ਠਾਂ ਠਾਂ ਵਿੱਚ ਚੂੜੇ ਵੀ ਰਹਿ ਜਾਣੇ ਆ ਤੇ ਗੋਡੇ ਵੀ ਰਹਿ ਜਾਣੇ, ਤੇ ਮੁੜ ਕੇ ਆਖਣੇ ਚੱਲ ਬਾਪੂ ਤੂੜੀ ਵਾਲੇ ਅੰਦਰ ਆਓ, ਉੱਥੇ ਮੰਜੀ ਡਾਹ ਕੇ ਤੇ ਚੱਲ ਤੂੰ ਇੱਥੇ ਮੱਖੀਆਂ ਪਿਣ ਕੇ।
ਨਹੀਂ, ਉਹ ਉਹ ਮੇਰੇ ਖਿਆਲ ਨਾਲ ਉਹ ਦਿਨ ਨਹੀਂ ਆਉਂਦਾ। ਪੁੱਤ ਤੁਹਾਡੇ ਪਰਿਵਾਰ ਮੇਰੇ ਖਿਆਲ ਨਾਲ ਹੈ ਵੀ ਇਕੱਠਾ ਨੇ, ਹੁਣ ਇਕੱਠਾ ਪਰਿਵਾਰ ਆ, ਸਾਂਝਾ ਪਰਿਵਾਰ ਆ,
ਬਹੁਤ ਵਧੀਆ ਜੀ, ਇਕੱਠੇ ਪਰਿਵਾਰ ਹੈ ਜੀ, ਬੜੀ ਮਾਲਕ ਦੀ ਕਿਰਪਾ ਜੀ। ਅਸੀਂ ਪੰਜੀ ਛੱਬੀ ਜੀ ਬੜੇ ਆਨੰਦ ਵੱਜੇ ਆ, ਰੋਟੀ ਖਾਣ ਡਏ ਆ, ਕੋਈ ਰਹਿੰਦੇ ਇਕੱਠੇ ਭਰਾ ਰਹਿੰਦੇ, ਚਾਰੇ ਭਰਾ ਇਕੱਠੇ ਆ, ਬੜਾ ਵਧੀਆ ਸਤਿਕਾਰ ਕਰਦੇ ਆ।
ਉਹ ਚੜ੍ਹਦੀ ਕਲਾ ਰਵੇ ਪਰਿਵਾਰ ਦੀ।
ਬੜੇ ਹਾਂਜੀ,
ਖੁਸ਼ੀ ਮਿਲਦੀ ਹੈ ਜਦੋਂ ਲੋਕ ਆ ਕੇ ਮਿਲਦੇ ਆ ਆ ਕੇ?
ਬੜੇ ਜੀ, ਬਹੁਤ ਖੁਸ਼ੀ ਮਿਲਦੀ। ਤੇ ਬਹੁਤੇ ਤੇ ਮੈਨੂੰ ਖਿਡਾਰੀ ਜਿਹੜੀ ਆ ਨਾ, ਜੇ ਕਿਤੇ ਖਿਡਾਰੀ ਮਿਲੇ ਤਾਂ ਮੈਨੂੰ ਚਾਅ ਚੜ੍ਹ ਜਾਂਦੇ ਆ, ਭਾਵੇਂ ਮੇਰੇ ਨਾਲੋਂ ਤਗੜਾ ਹੋਵੇ ਭਾਵੇਂ ਥੱਲੇ ਵਾਲਾ ਹੋਵੇ, ਮੈਨੂੰ ਚਾਅ ਚੜ੍ਹਦੇ ਵੀ ਸ਼ੁਕਰ ਆ ਮਾਲਕਾ ਮੈਨੂੰ ਖਿਡਾਰੀ ਦੇ ਆ। ਤੇ ਜੇ ਭਾਜੀ ਅਗਾੜੀ ਖਿਡਾਰੀ ਹੋਊਗਾ ਤੇ ਫੇਰ ਹੀ ਅਸੀਂ ਗਾਂਹ ਲੰਘਾਂਗੇ। ਕੱਲਾ ਤੇ ਰੁੱਖ ਵੀ ਨਹੀਂ ਚੰਗਾ, ਕੱਲੇ ਰੁੱਖ ਦੀ ਛਾਂ ਵੀ ਮਾੜੀ। ਤੇ ਅਗਾੜੀ ਕੰਪੀਟੀਸ਼ਨ ਤਾਂ ਹੀ ਲੜਾਂਗੇ ਜੇ ਕੋਈ ਅਗਾੜੀ ਹੋਊਗਾ ਤੇ ਪਤਾ ਲੱਗਦਾ ਵੀ ਇੰਨੇ ਬੰਦਿਆਂ ਦੇ ਵਿੱਚ ਕੰਪੀਟੀਸ਼ਨ ਲੜਿਆ ਤੇ ਜਿੱਤ ਕੇ ਆਇਆ ਹੋਵੇ, ਤੇ ਇਕੱਲੇ ਕਰੇ ਨੇ ਕੀ ਜਿੱਤਣਾ।
ਹੁਣ ਕੋਈ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨਿਆਂ ਦੇ ਵਿੱਚ ਕਿਤੇ ਹੋ ਕੇ ਆਏ ਹੋਵੋ ਕੰਪੀਟੀਸ਼ਨ 'ਚ?
ਨਹੀਂ ਜੀ, ਹੁਣ ਤੇ ਇੱਥੇ ਆਇਆ ਪਹਿਲਗਾਮ ਹੀ ਆਪਣੇ, ਮੇਰੀ ਦੌੜ ਹੈਗੀ ਸੀ ਇੱਥੇ ਧਰਮਸ਼ਾਲਾ ਹਿਮਾਚਲ 'ਚ ਆ, ਜਿੱਦਣ ਉੱਥੇ ਮਾਰੇ ਨਹੀਂ ਬੰਦੇ ਪਹਿਲਗਾਮ ਮਾਰੇ ਆ, ਉੱਦਣ ਅਸੀਂ ਗਏ ਹਾਂ ਬਾਈ ਨੂੰ, ਤੇ ਬਾਈ ਨੂੰ ਤੇ ਤੇਈ ਨੂੰ ਮੇਰੀ ਦੌੜ ਸੀ, ਚੌਵੀ ਨੂੰ ਮੇਰੀ ਦੌੜ ਸੀ, ਤੇ ਪੰਜੀ ਨੂੰ ਵੀ ਦੌੜ ਸੀ ਮੇਰੀ, ਤੇ ਪੰਜੀ ਨੂੰ ਲਾ ਕੇ ਤੇ ਫਿਰ ਸ਼ਾਮਾਂ ਨੂੰ ਘਰ ਆਏ।
ਅੱਛਾ, ਹੂੰ, ਹਾਂਜੀ, ਪਹਿਲਗਾਮ, ਹਾਂਜੀ ਜੀ।
ਉਦੋਂ ਦੀ ਦੌੜ ਅੱਜ ਲਾਈ ਜੇ ਮੈਂ, ਉਹ ਅੱਠ ਦਸ ਕਿਲੋਮੀਟਰ, ਦਸ ਕਿਲੋਮੀਟਰ ਤੋਂ ਵੱਧ ਹੋ।
ਹੁਣ ਅੱਗੋਂ ਅੱਗੋਂ ਕੀ ਟੀਚਾ ਹੈਗਾ, ਟੀਚਾ ਕੀ ਰੱਖਿਆ ਜ਼ਿੰਦਗੀ ਦੇ?
ਮੈਂ ਤੇ ਜੀ ਇਹੋ ਆ ਨਾ ਵੀ ਜਿੰਨਾ ਤੱਕ ਮੇਰੀ ਜ਼ਿੰਦਗੀ ਮੈਂ ਤੇ ਪੂਰੇ ਤਸੱਲੀ ਕਰਾਂਗਾ, ਸਰੀਰ ਨੂੰ ਮੈਂ ਭੰਨੂ ਪੂਰਾ ਪੂਰਾ ਰੱਜ ਕੇ ਕੰਮ ਲਊਂਗਾ ਸਰੀਰ ਕੋ, ਜਿੰਨਾ ਤੱਕ ਮੇਰੀ ਸਾਹ ਸਤਿਆ ਚੱਲਦੀ ਹੈ। ਬਾਕੀ ਇਹਨਾਂ ਮੁੰਡਿਆਂ ਨੂੰ ਵੀ ਆਨਾ, ਕਿਸੇ ਦਾ ਵੀ ਮੁੰਡਾ ਹੋਵੇ, ਇਹ ਮੇਰੇ ਆਪਣੇ ਮੁੰਡੇ ਆ, ਭਾਵੇਂ ਦੂਜੇ ਪਿੰਡ ਦਾ ਹੋਵੇ ਭਾਵੇਂ ਚੌਥੇ ਪਿੰਡ ਦਾ ਹੋਵੇ, ਮੈਂ ਉਹਨਾਂ ਨਾਲ ਇਹੋ ਹੀ ਆਖੂੰਗਾ ਵੀ ਰਨਿੰਗ ਕਰੋ, ਤੇ ਨਸ਼ਿਆਂ ਤੋਂ ਰਹਿਤ ਹੋ ਜਾਓ, ਨਸ਼ਾ ਨਾ ਕਰੋ। ਨਸ਼ੇ ਵਾਲਾ ਬੰਦਾ ਤਾਂ ਮੈਨੂੰ ਫੇਰ ਵਿਖਾਲੀ ਦਿੰਦਾ ਜੀ। ਤੇ ਦੂਜੇ ਬੰਦੇ ਨੂੰ ਸਮਾਂ ਬੜਾ ਦਬਕਣਾ ਲਾਉਂਦੇ ਪਿੰਡਾਂ ਨੂੰ, ਉਹ ਬੰਦੇ ਬਣ ਜਾਓ। ਇਹ
ਬਿਲਕੁਲ, ਮੈਂ ਫਿਰ ਅਖੀਰ ਵੇਲੇ ਅ, ਤੁਹਾਡੇ ਨਾਲ ਬਾਪੂ ਫ਼ੌਜਾ ਸਿੰਘ ਨਾਲ ਬਾਰੇ ਗੱਲ ਕਰਾਂਗਾ। ਤੁਸੀਂ ਤਾਂ ਪਿੰਡ ਵੀ ਉਹਨਾਂ ਦੇ ਅਕਸਰ ਜਾਂਦੇ ਵੀ ਰਹੇ ਹੋ, ਤੁਹਾਡੇ ਕੋਲ ਵੀ ਆਏ ਨੇ, ਤੁਸੀਂ ਵੀ ਗਏ ਹੋ, ਤੇ ਕਿੱਦਾਂ ਦਾ ਲੱਗਦਾ ਪਿੰਡ ਦੇ ਵਿੱਚ, ਕਿਵੇਂ ਦਾ ਉਹ?
ਗਏ ਦੋ ਚਾਰ ਵਾਰੀ ਜੀ। ਪਿੰਡ ਤੇ ਬਹੁਤਾ ਹੀ ਟੌਪ ਦਾ, ਬਹੁਤ ਵਧੀਆ ਟੌਪ ਦਾ ਪਿੰਡ। ਹੁਣ ਉਹਨਾਂ ਜੀ ਉੱਥੇ ਇੱਕ ਹਸ- ਹਸਪਤਾਲ ਪਾਇਆ ਵਾ ਅੱਖਾਂ ਦਾ, ਤੇ ਮੁਫਤ ਇਲਾਜ ਕਰਦੇ ਆ, ਕਿਸੇ ਕੋਲ ਇੱਕ ਚਵਾਨੀ ਨਹੀਂ ਲੈਂਦੇ, ਬਿਲਕੁਲ ਨਹੀਂ ਲੈਂਦੇ ਕਿਸੇ ਕੋਲ, ਜਿੱਥੋਂ ਮਰਜ਼ੀ ਚੱਲ ਜੇ। ਆ ਮੈਂ ਹੁਣ ਪਿੰਡ ਦਿਆਂ ਦੀਆਂ ਅੱਖਾਂ ਤਿੰਨਾਂ ਕੁ ਦੀਆਂ ਬਣਾਈਆਂ ਤੇ ਫ੍ਰੀ ਬਣਾ ਕੇ ਦਿੱਤੀਆਂ।
ਤੁਸੀਂ ਇੱਥੋਂ ਭੇਜੇ?
ਇੱਥੋਂ ਭੇਜੇ ਮੈਂ ਤਲਵੰਡੀ ਝੀਰਾਂ ਤੋਂ, ਤੇ ਅੰਮ੍ਰਿਤਸਰ ਅੱਖਾਂ ਬਣਾਈਆਂ ਸੀ ਉਹਨਾਂ, ਉਦੋਂ ਨਹੀਂ ਪਿਆ ਉੱਥੇ ਹਸਪਤਾਲ ਨਹੀਂ ਪਿਆ, ਤੇ ਹੁਣ ਉਹਦਾ ਹਸਪਤਾਲ ਪਿਆ, ਜਿਹੜਾ ਮਰਜ਼ੀ ਜਾ ਕੇ ਆਪਣੇ ਇਲਾਜ ਕਰਾ।
ਸੇਵਾ ਮਤਲਬ ਕਿ ਜਿੱਥੇ ਉਹ ਆਪਣੀ ਜ਼ਿੰਦਗੀ ਵਧੀਆ ਗੁਜ਼ਾਰ ਕੇ ਸੇਵਾ ਵੀ ਪਿੱਛੇ ਮਤਲਬ ਲੋਕਾਂ ਦੀ।
ਇਹ ਵੀ ਉਹਨਾਂ ਦੀ ਵੀ ਸੇਵਾ ਵਧੀਆ ਸੇਵਾ ਵਾ। ਹਾਂਜੀ, ਤੇ ਇੱਕ ਦੋ ਦੋ ਚਾਰ ਦਿਨ ਵੀ ਰਹਿਣਾ ਹੋਵੇ ਤਾਂ ਉੱਥੇ ਰਹਿ ਸਕਦਾ।
ਬਿਲਕੁਲ, ਅਹ, ਗੱਲ ਕੀਤੀ ਵੈਟਰਨ ਐਥਲੀਟ ਬਲਵੰਤ ਸਿੰਘ ਰਾਣਾ ਔਰ ਬਾਪੂ ਫ਼ੌਜਾ ਸਿੰਘ ਰਾਣਾ ਦੇ ਕਿਤੇ ਬੜਾ ਆਸਰਾ ਸੀ, ਬੜਾ ਵੱਡਾ ਆਸਰਾ ਸੀ ਕਿ ਸਾਥ ਸੀ। ਇੱਥੋਂ ਵੀ ਪਿੰਡ ਇੱਥੇ ਉਹਨਾਂ ਦੇ ਪਿੰਡ ਇੱਥੇ ਇਸੇ ਘਰ ਦੇ ਵਿੱਚ ਹੋ ਕੇ ਗਏ ਨੇ, ਮਿਲ ਕੇ ਗਏ ਔਰ ਉਹਨਾਂ ਕੋਲ ਵੀ ਇਹ ਜਾਂਦੇ ਰਹੇ ਔਰ ਉਹਨਾਂ ਨਾਲ ਜੁੜੇ ਸੀ। ਅੱਜ ਇਸ ਚੀਜ਼ ਦਾ ਮਨ ਦੇ ਵਿੱਚ ਮਲਾਲ ਹੈ ਕਿ ਉਹ ਅੱਜ ਦੁਨੀਆ ਤੋਂ ਅਲਵਿਦਾ ਆਖ ਗਏ ਨੇ। ਲੇਕਿਨ ਇੱਕ ਕਹਿੰਦੇ ਕਿ ਹੌਸਲਾ ਮਿਲਦਾ ਸੀ, ਕੱਲਾ ਉਹਨਾਂ ਨੂੰ ਨਹੀਂ, ਹੋਰਾਂ ਨੂੰ ਵੀ ਇੱਕ ਹੌਸਲਾ ਦਿੰਦੇ ਸੀ ਅੱਗੇ ਵਧਣ ਦਾ, ਔਰ ਉਹਨਾਂ ਨੂੰ ਵੇਖਦੇ ਵੇਖਦੇ ਹੀ ਅੱਜ ਅੱਜ ਵੀ ਇਹ ਮੈਦਾਨ ਦੇ ਵਿੱਚ ਨੇ, ਮੈਰਾਥਨ ਖੇਡਦੇ ਨੇ, ਵੈਟਰਨ ਐਥਲੀਟ ਨੇ ਔਰ ਕਾਫੀ ਕੰਪੀਟੀਸ਼ਨ ਜਿਹੜੇ ਨੇ ਆਲ ਓਵਰ ਇੰਡੀਆ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਖੇਡ ਚੁੱਕੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।